ਬਰਨਾਲਾ ਦੀ ਸਬ ਡਿਵੀਜ਼ਨ ਤਪਾ ਮੰਡੀ ਦੀ ਬਾਜ਼ੀਗਰ ਬਸਤੀ ਵਿੱਚ ਇੱਕ ਵਿਅਕਤੀ ਤੇ ਇੱਟਾਂ ਅਤੇ ਲੋਹੇ ਦੀ ਰੋਡ ਨਾਲ ਹਮਲਾ ਕਰ ਉਸ ਨੂੰ ਮੌਤ ਦੇ ਘਾਟ ਉਤਾਰਨ ਦਾ ਮਾਮਲਾ ਸਾਹਮਣੇ ਆਇਆ ਹੈ। ਝਗੜੇ ਦਾ ਕਾਰਨ ਬੱਚਿਆਂ ਵਿਚਕਾਰ ਹੋਏ ਝਗੜੇ ਨੂੰ ਦੱਸਿਆ ਜਾ ਰਿਹਾ ਹੈ। ਮਿਲੀ ਜਾਣਕਾਰੀ ਅਨੁਸਾਰ ਮ੍ਰਿਤਕ ਜਦ ਬੱਚਿਆਂ ਵਿੱਚ ਹੋਏ ਝਗੜੇ ਨੂੰ ਸੁਲਝਾਉਣ ਲਈ ਗਿਆ ਤਾਂ ਗੁਆਂਢੀਆਂ ਨੇ ਉਸ ਤੇ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਉਸ ਦੀ ਇਲਾਜ ਦੌਰਾਨ ਮੌਤ ਹੋ ਗਈ। ਉਧਰ ਪੁਲਿਸ ਨੇ ਦੋਸ਼ੀਆਂ ਨੂੰ ਜਲਦ ਹੀ ਗ੍ਰਿਫਤਾਰ ਕਰ ਬਣਦੀ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਹੈ।
ਇਹ ਮਾਮਲਾ ਹੈ ਜੀ, ਦੋ ਕੁੜੀਆਂ ਆਪਸ 'ਚ ਮਿਲ ਰਹੀਆਂ ਸੀ। ਜਿਹੜਾ ਮੁੰਡ ਕੁੜੀ ਦਾ ਭਾਈ ਸੀ ਜੀ, ਉਹਨੇ ਆ ਕੇ ਆਪਦੀ ਭੈਣ ਨੂੰ ਕੁੱਟ ਕੇ ਉਸ ਤੋਂ ਬਾਅਦ ਸਾਡੀ ਕੁੜੀ 'ਤੇ ਹੱਥ ਚੱਕਣ ਦੀ ਕੋਸ਼ਿਸ਼ ਕੀਤੀ। ਮੇਰੇ ਚਾਚਾ ਜੀ ਰਾਮ ਜੀ ਦਾਸ ਕੋਲ ਖੜ੍ਹੇ ਸੀ, ਇਹਨਾਂ ਨੇ ਛਡਾਉਣ ਦੀ ਕੋਸ਼ਿਸ਼ ਕੀਤੀ। ਪਹਿਲਾਂ ਤਾਂ ਰਾੜ ਮਾਰਿਆ ਜੀ ਮੇਰੇ ਚਾਚੇ ਦੇ ਸਿਰ 'ਚ ਉਹਨੇ। ਉਦੋਂ ਬਾਅਦ ਜਵਾਕਾਂ ਨੇ ਆ ਕੇ ਛਡਾ ਦਿੱਤਾ ਜੀ। ਆਪਦੇ ਕੋਠੇ 'ਤੇ ਜਾ ਕੇ ਇੱਟਾਂ ਨਾਲ ਹਮਲਾ ਕਰ ਦਿੱਤਾ ਰਵੀ ਰਾਮ ਤੇ ਅਜੇ ਰਾਮ ਨੇ ਜੀ। ਅਜੇ ਰਾਮ ਨੇ ਇੱਟ ਮਾਰੀ ਜਿਹੜੀ ਰਾਮ ਜੀ ਦੇ ਸਿਰ ਦੇ ਢਿੱਡ ਦੇ ਵਿੱਚ ਵੱਜੀ ਆ ਕੇ। ਉਹਦੇ ਕਾਰਨ ਅਸੀਂ ਤਪਾ ਮੰਡੀ ਸਿਵਲ ਹਸਪਤਾਲ 'ਚ ਦਾਖਲ ਕਰਵਾ ਦਿੱਤਾ। ਉੱਥੋਂ ਉਹਨਾਂ ਨੇ ਦੂਸਰੇ ਦਿਨ ਪੱਚੀ ਤਰੀਕ ਤੋਂ ਦਾਖਲ ਕਰਾਇਆ, ਛੱਬੀ ਨੂੰ ਏਮਜ਼ 'ਚ ਰੈਫਰ ਕਰ ਦਿੱਤਾ ਜੀ। ਉੱਥੇ ਜਾ ਕੇ ਉਹਦੀ ਇਲਾਜ ਦੌਰਾਨ ਮੌਤ ਹੋ ਗਈ ਜੀ। ਤੇ ਅਸੀਂ ਪ੍ਰਸ਼ਾਸਨ ਮੂਹਰੇ ਇਹੀ ਮੰਗ ਕਰਦੇ ਹਾਂ, ਦੋਸ਼ੀਆਂ ਨੂੰ ਵੱਧ ਤੋਂ ਵੱਧ ਸਜ਼ਾ ਦਿਲਵਾ ਕੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਅ, ਇਹ ਮੈਟਰ ਹੈ ਜੀ, ਪੱਚੀ ਬਾਰਾਂ ਪੱਚੀ ਨੂੰ ਦੁ- ਦੁਪਹਿਰ ਦੇ ਟਾਈਮ ਇੱਕ ਲੜਾਈ ਹੋ ਗਈ ਗੁਆਂਢੀਆਂ ਦੀ। ਦੋ ਕੁੜੀਆਂ ਗੁਆਂਢੀਆਂ ਦੀਆਂ ਹੈਗੇ ਲੜਕੀਆਂ ਜਿਹੜੀਆਂ, ਉਹਨਾਂ ਦੀ ਆਪਸ ਵਿੱਚ ਦੋਸਤੀ ਸੀ। ਅ, ਇੱਕ ਹੈਗਾ ਸੀ ਰਾਮ ਜੀ ਦਾਸ, ਉਹਦੀ ਪੋਤੀ ਸੀ ਇੱਕ ਰਵੀ ਕੁਮਾਰ, ਉਹ ਜਿਹੜਾ ਹੈਗਾ ਉਹ ਰਵੀ ਕੁਮਾਰ ਦੀ ਸਿਸਟਰ ਸੀ। ਉਹਨਾਂ ਦੀ ਆਪਸ ਵਿੱਚ ਦੋਸਤੀ ਨੂੰ ਰਵੀ ਪਸੰਦ ਨਹੀਂ ਸੀ ਕਰਦਾ, ਜਿਹਦੇ ਕਰਕੇ ਉਹ ਕੁੜੀ ਕਿਤੇ ਦਿ- ਦਿਨ ਦੇ ਟਾਈਮ ਰਾਮ ਜੀ ਦੇ ਘਰੇ ਚਲੀ ਗਈ ਤੇ ਉਹ ਮੁੰਡੇ ਨੇ ਆ ਕੇ ਉੱਥੋਂ ਉਹਨੂੰ ਅ, ਗਾਲੀ ਗਲੋਚ ਕਰਕੇ ਵਾਪਸ ਲੈ ਗਿਆ ਤੇ ਬਾਅਦ ਦੇ ਵਿੱਚ ਇੱਕ ਰਾਡ ਲੈ ਕੇ ਆ ਗਿਆ ਤੇ ਉਹਨਾਂ ਦੇ ਪਰਿਵਾਰ ਨੂੰ ਤੇ ਉਹ ਕੁੜੀ ਨੂੰ ਅ, ਜਿਹੜਾ ਹੈਗਾ ਸੀ ਰਾਮ ਜੀ ਦਾਸ, ਉਹ- ਉਹਦੀ ਪੋਤੀ ਨੂੰ ਗਾਲਾਂ ਗਾਲੀ ਗਲੋਚ ਕਰਨ ਲੱਗ ਗਿਆ। ਉਹਨਾਂ ਨੇ ਉਹਦਾ ਵਿਰੋਧ ਕੀਤਾ ਤੇ ਉਹਨੇ ਵਿਰੋਧ ਦੇ ਵਿੱਚ ਅ, ਰਾੜ ਜਿਹੜੀ ਹੈਗੀ ਹੈ ਉਹ ਰਾਮ ਜੀ ਦਾਸ ਦੇ ਸਿਰ ਵਿੱਚ ਮਾਰ ਦਿੱਤੀ। ਤੇ ਜੇ ਇੱਕ ਉਹਦੇ ਕਜ਼ਨ ਬ੍ਰਦਰ ਸੀਗਾ ਰਵੀ ਦਾ ਜਿਹੜਾ ਅਜੇ, ਉਹਨੇ ਕੋਠੇ ਉੱਪਰੋਂ ਇੱਟਾਂ ਰੋੜੇ ਉਹਨਾਂ ਦੇ ਮਾਰੇ, ਜਿਸ ਨਾਲ ਰਾਮ ਜੀ ਦਾਸ ਜਿਹੜਾ ਹੈਗਾ ਸੀ ਇੰਜਰਡ ਹੋ ਗਿਆ ਸੀ, ਜਿਹਨੂੰ ਅ, ਤਪਾ ਵਿੱਚ ਸਿਵਲ ਹਸਪੀਟਲ ਵਿਖੇ ਐਡਮਿਟ ਕਰਾਇਆ ਗਿਆ ਸੀ, ਜਿਹਨੂੰ ਰੈਫਰ ਕਰ ਦਿੱਤਾ ਸੀ। ਫਿਰ ਏਮਜ ਵਿੱਚ ਉਹਨਾਂ ਨੂੰ ਰੈਫਰ ਕੀਤਾ ਸੀ ਛੱਬੀ ਨੂੰ ਤੇ ਅੱਜ ਉਹਨਾਂ ਦੀ ਸਵੇਰੇ ਚਾਰ ਵਜੇ ਅ, ਜ਼ਖਮਾਂ ਕਰਕੇ ਡੈਥ ਹੋ ਗਈ।
ਸਰ, ਕਿਹੜੀਆਂ ਧਾਰਾਵਾਂ ਤਹਿਤ ਮਾਮਲਾ ਕੀਤਾ, ਕਿੰਨੇ ਖਿਲਾਫ ਕੀਤਾ ਸਰ?
ਇਹ ਮ- ਅਸੀਂ ਰਵੀ ਤੇ ਅਜੇ ਕੁਮਾਰ ਦੋ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਹੈ, ਜਿਹਦੇ ਵਿੱਚ ਸੈਕਸ਼ਨ ਸਾਡੇ ਹੈਗੇ ਆ ਜਿਹੜੇ ਇੱਕ ਸੌ ਪੰਦਰਾਂ ਦੋ, ਤਿੰਨ ਸੌ ਇਕਵੰਜਾ ਦੋ ਤਿੰਨ, ਇੱਕ ਸੌ ਪੰਜ ਤਿੰਨ ਪੰਜ ਬੀ ਐਨ ਐਸ, ਇਹ ਇਹ ਧਾਰਾਵਾਂ ਦੇ ਤਹਿਤ ਅਸੀਂ ਮੁਕੱਦਮਾ ਦਰਜ ਕੀਤਾ ਹੈ।
ਕੋਈ ਅਰੈਸਟ ਹੋਇਆ ਸਰ ਕੋਈ?
ਅ, ਬਸ ਅਰੈਸਟ ਕਰ ਲਾਂਗੇ, ਤਲਾਸ਼ ਜਾਰੀ ਹੈ, ਸਾਡੇ ਟੀਮਾਂ ਗਈਆਂ ਹੋਈਆਂ।
ਸਰ, ਮੈਸੇਜ ਕੀ ਹੈ ਕਿ ਛੋਟਾ ਜਿਹਾ ਬੱਚਿਆਂ ਨੂੰ ਲੈ ਕੇ ਲੜਾਈ ਝਗੜਾ ਸੀ, ਕਤਲ ਤੱਕ ਵਗ ਗਿਆ ਸਰ?
ਮੈਸੇਜ ਇਹੀ ਹੈ ਕਿ ਅੱਜ ਕੱਲ੍ਹ ਇੱਕ ਤਾਂ ਪੇਸ਼ੈਂਸ ਬਿਲਕੁਲ ਹੈ ਨਹੀਂ ਗੀ। ਸ- ਮੈਂ ਬਜ਼ੁਰਗ ਜਿਹੜੇ ਹੈਗੇ ਆ, ਖਾਸ ਕਰ ਜਿਹੜੇ ਫਿਫਟੀ ਪਲੱਸ ਹੈਗੇ ਆ, ਉਹਨਾਂ ਨੂੰ ਇਹੀ ਮੈਸੇਜ ਦਊਂਗਾ ਕਿ ਤੁਸੀਂ ਆਪਣੇ ਬੱਚਿਆਂ ਨੂੰ ਥੋੜ੍ਹਾ ਕੰਟਰੋਲ ਕਰੋ, ਕੰਟਰੋਲ ਕਰਕੇ ਬੱਚਿਆਂ ਨੂੰ ਸਮਝਾਓ ਕਿ ਇੱਕਦਮ ਹਾਈਪਰ ਹੋ ਕੇ ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਕਰਨ, ਕਿ ਇੱਕ ਛੋਟੀ ਜਿਹੀ ਗੱਲ ਰ- ਤੋਂ ਅੱਜ ਇੱਕ ਮਰਡਰ ਹੋ ਗਿਆ।